ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਤੁਲਸੀ ਦੇ ਪੌਦੇ ਬਾਰੇ। ਇਹ ਹੈ ਤੁਲਸੀ ਦਾ ਬੂਟਾ। ਬੋਟੈਨੀਕਲ ਨੇਮ ਇਹਦਾ Ocimum sanctum, family Lamiaceae, mint family ਦੇ ਵਿੱਚੋਂ ਵੀ ਅਸੀਂ ਕਹਿ ਸਕਦੇ ਹਾਂ ਕਿ ਇਹ ਹੈਗਾ। ਇਹ ਜਿਹੜਾ ਪੌਦਾ ਹੈ, ਇਹਨੂੰ ਹੋਲੀ ਬੇਸਲ ਵੀ ਕਹਿੰਦੇ ਆ, ਕਿਉਂਕਿ ਇਸ ਪੌਦੇ ਨੂੰ ਪਵਿੱਤਰ ਮੰਨਿਆ ਜਾਂਦਾ ਹੈ। ਪਵਿੱਤਰ ਇਸ ਕਰਕੇ ਮੰਨਿਆ ਜਾਂਦਾ ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਔਸ਼ਧੀ ਗੁਣ ਹੈ ਅਤੇ ਸਭ ਤੋਂ ਵੱਡਾ ਗੁਣ ਇਹਦੇ ਵਿੱਚ ਇਹ ਹੈ ਕਿ ਇਮਿਊਨਿਟੀ ਬੂਸਟਰ ਹੈ, ਸਾਡੇ ਸਰੀਰ ਦੀ ਰੋਗਾਂ ਨਾਲ ਲੜਨ ਦੀ ਜਿਹੜੀ ਸ਼ਕਤੀ ਹੈ ਉਹਨੂੰ ਵਧਾਉਂਦਾ ਹੈ। ਸਾਹ ਦੀਆਂ ਬਿਮਾਰੀਆਂ, ਜ਼ੁਕਾਮ, ਖਾਂਸੀ, ਉਹਦੇ ਵਿੱਚ ਇਹਦਾ ਜਿਹੜਾ ਕਾੜ੍ਹਾ ਲੈਣ ਨਾਲ ਸਾਨੂੰ ਬਹੁਤ ਛੇਤੀ ਆਰਾਮ ਮਿਲਦਾ। ਤੁਸੀਂ ਦੇਖ ਸਕਦੇ ਹੋ, ਤੁਲਸੀ ਦੇ ਪੱਤਿਆਂ ਦਾ ਕਾੜ੍ਹਾ ਸ਼ਹਿਦ ਦੇ ਨਾਲ, ਅਦਰਕ ਦੇ ਨਾਲ ਲੈਣ ਦੇ ਨਾਲ ਖਾਂਸੀ ਜ਼ੁਕਾਮ ਤੋਂ ਬਹੁਤ ਛੇਤੀ ਆਰਾਮ ਮਿਲਦਾ। ਬੁਖਾਰ ਦੇ ਵਿੱਚ ਵੀ ਅਸੀਂ ਇਹਦਾ ਕਾੜ੍ਹਾ ਜਿਹੜਾ ਉਹ 2-3 ਵਾਰ ਦਿਨ 'ਚ ਪੀ ਸਕਦੇ ਹਾਂ। ਅਤੇ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੋਣ ਕਰਕੇ ਇਹ ਸਰੀਰ ਦੇ ਵਿੱਚੋਂ ਸੋਜਿਸ਼ ਜਾਂ ਦਰਦ ਆ ਉਹਨਾਂ ਨੂੰ ਦੂਰ ਕਰਦਾ। ਸਾਰਾ ਸਾਲ ਹਰਿਆ ਭਰਿਆ ਰਹਿਣ ਵਾਲਾ ਬੂਟਾ ਇਹ ਸੋਹਣਾ ਬਹੁਤ ਲੱਗਦਾ ਔਰ ਇਹ 'ਚੋਂ ਮਹਿਕ, ਜਿਸ ਤਰ੍ਹਾਂ ਮਰੂਏ ਦੇ ਬੂਟੇ ਦੇ ਵਿੱਚੋਂ ਮਹਿਕ ਹੁੰਦੀ ਹੈ, ਇਹਦੀ ਆਪਣੀ ਬੜੀ ਪਿਆਰੀ ਮਹਿਕ ਹੈ। ਇਹਨੂੰ ਤੁਸੀਂ ਹੱਥ ਲਾਓ ਤਾਂ ਬਹੁਤ ਪਿਆਰੀ ਮਹਿਕ ਇਹਦੇ ਵਿੱਚੋਂ ਆਉਂਦੀ ਹੈ, ਬੜੀ ਭਿੰਨੀ ਅਤੇ ਬੜੀ ਸੁਗੰਧਿਤ, ਮਿੱਠੀ ਮਿੱਠੀ। ਚਾਹ ਦੇ ਵਿੱਚ ਇਹਦਾ ਜਿਹੜਾ ਕਾੜ੍ਹਾ ਪੱਤੇ ਹੈ ਉਹ ਤੁਸੀਂ ਚਾਹ ਦੇ ਵਿੱਚ ਬੋਇਲ ਕਰਕੇ ਵੀ ਪੀ ਸਕਦੇ ਹੋ, ਬਹੁਤ ਟੇਸਟੀ ਲੱਗਦੀ ਹੈ ਚਾਹ। ਦੁੱਧ ਦੇ ਵਿੱਚ ਤੁਲਸੀ ਦੇ 4-5 ਪੱਤੇ ਜਿਹੜੇ ਪਾਓ, ਉਹਦੇ ਨਾਲ ਤੁਹਾਡੇ ਬ੍ਰੇਨ ਨੂੰ, ਤੁਹਾਡੀ ਮੈਮਰੀ ਹੈ ਜਿਹੜੀ ਉਹ ਤੇਜ਼ ਹੁੰਦੀ ਹੈ, ਕੰਸਨਟਰੇਸ਼ਨ ਵੱਧਦੀ ਹੈ ਦੁੱਧ ਦੇ ਵਿੱਚ ਤੁਲਸੀ ਦੇ ਪੱਤੇ ਪਾ ਕੇ ਪੀਣ ਨਾਲ। ਸਟ੍ਰੈਸ ਤੋਂ ਸਾਨੂੰ ਇਹ ਰਿਲੀਫ ਦਿੰਦਾ, ਸਟ੍ਰੈਸ ਨੂੰ ਦੂਰ ਕਰਦਾ, ਮਾਇੰਡ ਨੂੰ ਰਿਲੈਕਸ ਕਰਦਾ। ਤਾਂ ਇੰਨੀਆਂ ਸਾਰੀਆਂ ਇਹਦੇ 'ਚ ਪ੍ਰੋਪਰਟੀਜ਼ ਹੋਣ ਕਰਕੇ, ਔਸ਼ਧੀ ਗੁਣ ਹੋਣ ਕਰਕੇ ਇਸ ਪੌਦੇ ਨੂੰ ਪਵਿੱਤਰ ਪੌਦਾ ਮੰਨਿਆ ਜਾਂਦਾ। ਇਹ ਪੌਦਾ ਲਗਭਗ ਸਾਰਾ ਸਾਲ ਹਰਾ ਰਹਿੰਦਾ, ਪਰ ਜੇਕਰ ਜ਼ਿਆਦਾ ਠੰਡ ਜਦੋਂ ਪੈਂਦੀ ਹੈ ਤਾਂ ਇਹਦੇ ਜਿਹੜੇ ਪੱਤੇ ਆ ਉਹ ਸੁੱਕ ਕੇ ਡਿੱਗ ਜਾਂਦੇ ਆ। ਪਰ ਇਸ ਰੁੱਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਫੁੱਲ ਕੱਢਦਾ, ਇਹਨੂੰ ਬੀਜ ਪੈਂਦੇ ਆ, ਆਹ ਦੇਖੋ। ਅਤੇ ਜੇਕਰ ਅਸੀਂ ਇਹਦੇ ਜਿਹੜੇ ਬੀਜ ਹੈ, ਇੱਕ ਮੈਂ ਤੁਹਾਨੂੰ ਦਿਖਾਉਣੀ ਹੈ, ਇੱਥੋਂ ਕੱਟ ਦਈਏ ਇਹ ਸਾਰੇ, ਤਾਂ ਇਹ ਜਿਹੜੇ ਨਵੇਂ ਫਟਾਰਾ ਇਹਨੂੰ ਪੈ ਜਾਊਗਾ, ਨਵੇਂ ਟਾਹਣੀਆਂ ਨਿਕਲ ਆਉਣਗੀਆਂ। ਇਸ ਕਰਕੇ ਸਾਰਾ ਸਾਲ ਜਿਹੜਾ ਪੌਦਾ ਹਰਾ ਭਰਾ ਰਹਿ ਸਕਦਾ।
ਸਰਦੀ ਦੇ ਵਿੱਚ ਅਕਸਰ ਹੀ ਲੋਕ ਇਹਨੂੰ ਢੱਕ ਦਿੰਦੇ ਆ। ਢੱਕਣ ਦਾ ਕਾਰਨ ਇਹੀ ਹੈ ਕਿ ਸਰਦੀ ਦੇ ਵਿੱਚ ਹੀ ਜ਼ਿਆਦਾ ਇਸ ਪੌਦੇ ਦੀ ਸਾਨੂੰ ਲੋੜ ਹੁੰਦੀ ਹੈ ਅਤੇ ਸਰਦੀ ਇਸ ਪੌਦੇ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇਸ ਕਰਕੇ ਇਹਦੀ ਪ੍ਰੋਪਰ ਜਿਹੜੀ ਕੇਅਰ ਸਰਦੀਆਂ ਵਿੱਚ ਬਹੁਤ ਜ਼ਰੂਰੀ ਹੈ। ਮੇਰਾ ਜਿਹੜਾ ਪੌਦਾ ਇੱਥੇ, ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਚੀਕੂ ਦੇ ਥੱਲੇ ਪਿਆ ਹੋਇਆ ਅਤੇ ਡਾਇਰੈਕਟ ਜਿਹੜੀ ਸਰਦੀ ਹੈ, ਕੋਹਰਾ ਹੈ ਜਾਂ ਠੰਡ ਹੈ, ਤੇ ਅਸਰ ਨਹੀਂ ਕਰਦੀ। ਇੱਕ ਹੋਰ ਗੱਲ ਹੈ ਕਿ ਜਿਹੜਾ ਪੌਦਾ ਹੈ, ਇਹਨੂੰ ਡਾਇਰੈਕਟ ਸਨਲਾਈਟ ਮਿਲਣੀ ਜ਼ਰੂਰੀ ਹੈ, ਕਿਉਂਕਿ ਸੂਰਜ ਦੀ ਰੋਸ਼ਨੀ ਦੇ ਵਿੱਚ ਹੀ ਇਹ ਪੂਰੀ ਤਰ੍ਹਾਂ ਵੱਧਦਾ ਫੁੱਲਦਾ ਹੈ। ਪਾਣੀ ਇਹਨੂੰ ਬਹੁਤਾ ਲੋੜ ਨਹੀਂ ਹੁੰਦੀ। ਜੇ ਗਮਲੇ ਦੇ ਵਿੱਚ ਲਾਇਆ ਹੋਇਆ ਤੁਸੀਂ ਤਾਂ ਪ੍ਰੋਪਰ ਜਿਹੜਾ ਪਾਣੀ ਦੀ ਡਰੇਨੇਜ ਜ਼ਰੂਰੀ ਹੈ। ਇਹ ਨਾ ਹੋਵੇ ਕਿ ਪਾਣੀ ਜਿਹੜਾ ਗਮਲੇ ਦੇ ਵਿੱਚ ਖੜ੍ਹਾ ਰਹੇ, ਤਾਂ ਫਿਰ ਇਹ ਪੌਦਾ ਸਰਵਾਈਵ ਨਹੀਂ ਕਰਦਾ। ਦੇਖੋ ਤੁਸੀਂ, ਮੇਰਾ ਜਿਹੜਾ ਪੌਦਾ ਹੈ ਥੱਲੇ ਧਰਤੀ ਵਿੱਚ ਲੱਗਿਆ ਹੋਇਆ ਔਰ ਕੋਈ ਬਹੁਤਾ ਇਹਨੂੰ ਪਾਣੀ ਨਹੀਂ ਪਾਇਆ, ਤਾਂ ਫਿਰ ਵੀ ਦੇਖੋ ਤੁਸੀਂ ਕਿੰਨਾ ਹਰਾ ਭਰਾ ਅਤੇ ਕਿੰਨਾ ਸੋਹਣਾ ਹੈ। ਤਾਂ ਇਹ ਸੀ ਸਾਡਾ ਅੱਜ ਦਾ ਬੂਟਾ ਤੁਲਸੀ। ਇਹਨੂੰ ਆਪਣੇ ਬਗੀਚੇ ਵਿੱਚ ਲਗਾਓ, ਇਮਿਊਨਿਟੀ ਵਧਾਓ ਅਤੇ ਰੋਗ ਭਜਾਓ। Thanks for watching and take care.